ਬੜੇ ਗੰਭੀਰ ਵਿਸ਼ੇ ਤੇ ਅੱਜ ਆਲ ਪਾਰਟੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਰਿਕੋਗਨਾਈਜ਼ਡ ਪਾਰਟੀਆਂ ਦੇ ਪ੍ਰਤੀਨਿਧੀ, ਪ੍ਰਧਾਨ ਤੇ ਉਹਨਾਂ ਦੇ ਨੁਮਾਇੰਦੇ ਜਿਹੜੇ ਨੇ ਉਹ ਸ਼ਾਮਲ ਹੋਏ। ਬੜਾ ਖੁੱਲ੍ਹ ਕੇ ਹਰ ਇੱਕ ਪਾਰਟੀ ਨੇ ਆਪਣਾ ਆਪਣਾ ਵਿਊ ਦਿੱਤਾ ਪਾਣੀਆਂ ਦੇ ਮੁੱਦੇ ਤੇ। ਜੋ ਸੰਕਟ ਅਚਾਨਕ ਸਾਡੇ ਤੇ ਮੜ੍ਹ ਦਿੱਤਾ ਗਿਆ, BBMB ਨੂੰ ਡਿਕਟੇਟ ਕਰਕੇ, ਪੰਜਾਬ ਨੂੰ ਬਾਈਪਾਸ ਕਰਕੇ ਜੋ ਪੰਜਾਬ ਦੇ ਪਾਣੀਆਂ ਨੂੰ ਹਰਿਆਣਾ ਨੂੰ ਦੇਣ ਦਾ ਫੈਸਲਾ ਰਾਤੋਂ ਰਾਤ ਕੀਤਾ ਗਿਆ, ਰਾਤੋਂ ਰਾਤ BBMB ਦਾ ਚੇਅਰਮੈਨ ਬਦਲ ਦਿੱਤਾ ਗਿਆ, ਉਹਨਾਂ ਦੇ ਅਧਿਕਾਰੀ ਬਦਲ ਦਿੱਤੇ ਗਏ, ਜਿਸ ਦਾ ਕਿ ਪੰਜਾਬ ਦੇ ਲੋਕਾਂ ਨੇ ਵੀ ਬਹੁਤ ਬੁਰਾ ਮਨਾਇਆ। ਅਸੀਂ 4000 ਕਿਊਸਿਕ ਜਿਹੜਾ ਪਾਣੀ ਹੈ ਹਿਊਮਨਟੇਰੀਅਨ ਗਰਾਊਂਡ ਤੇ ਪਹਿਲਾਂ ਹੀ 6 ਅਪ੍ਰੈਲ ਤੋਂ ਉਹਨਾਂ ਨੂੰ ਪੀਣ ਵਾਸਤੇ ਦੇ ਰਹੇ ਹਾਂ। ਹਾਲਾਂਕਿ ਉਹਨਾਂ ਦੀ ਆਬਾਦੀ ਮੁਤਾਬਕ, ਹਰਿਆਣੇ ਦੀ ਆਬਾਦੀ ਮੁਤਾਬਕ 1700 ਕਿਊਸਿਕ ਬਣਦਾ। ਬਲਕਿ ਧੰਨਵਾਦ ਕਰਨ ਦੀ ਬਜਾਏ ਉਹਨੂੰ ਸਾਨੂੰ ਕਿਸੇ ਹੋਰ ਪਾਸੇ ਹੀ ਲੈ ਕੇ ਚਲੇ ਗਏ, ਜੋ ਕਿ ਅਸੀਂ ਸਾਰੀਆਂ ਪਾਰਟੀਆਂ ਨੇ ਸਹਿਮਤੀ ਹੈ ਕਿ ਇਸ ਤਰ੍ਹਾਂ ਅਸੀਂ ਨਹੀਂ ਹੋਣ ਦੇਵਾਂਗੇ। ਇਸ ਮੌਕੇ ਤੇ ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ, ਆਪਣੇ ਆਪਣੇ ਪਾਰਟੀਆਂ ਦੇ ਈਵਨ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਵੀ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ।